ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਹਿੰਦੇ ਜੇ ਔਲਾਦ ਮਾੜੀ ਹੋਵੇ ਤਾਂ ਹਰੇਕ ਕੋਈ ਕਹਿ ਦਿੰਦਾ ਹੈ, ਮਾਪੇ ਕਮਾਪੇ ਹੋਣ ਤਾਂ ਕੋਈ ਨਹੀਂ ਸੁਣਦਾ ਤੇ ਨਾ ਹੀ ਕਦੇ ਔਲਾਦ ਇਹ ਕਹਿੰਦੀ ਹੈ ਵੀ ਸਾਨੂੰ ਮਾਂ ਪਿਓ ਨਹੀਂ ਚੰਗੇ ਮਿਲੇ, ਹਨਾ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇਸ ਵਿਸ਼ੇ ਤੇ ਗੱਲ ਨਹੀਂ ਹੁੰਦੀ। ਪਰ ਇਹ ਗੱਲਬਾਤ ਕਰਨੀ ਵੀ ਉਨੀ ਜ਼ਰੂਰੀ ਹੈ ਕਿਉਂਕਿ ਥੋੜੇ ਦਿਨ ਪਹਿਲਾਂ ਮੈਂ ਇਸ ਚੈਨਲ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਸੀ ਜਿਹਦੇ 'ਚ ਮੈਂ ਬਜ਼ੁਰਗਾਂ ਬਾਰੇ ਗੱਲ ਕੀਤੀ ਸੀ, ਤਾਂ ਉਹਦੇ 'ਚ ਨਾ ਬਹੁਤ ਸਾਰੇ ਕਮੈਂਟ ਇਸ ਤਰ੍ਹਾਂ ਦੇ ਆਏ ਕਿ ਮਾਪੇ ਕੁਮਾਪੇ ਨਹੀਂ ਹੁੰਦੇ ਹੈਗੇ। ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਇਹ ਸਭ ਕੁਝ ਹੁੰਦਾ ਹੋਇਆ ਕਿ ਮਾਪੇ ਕੁਮਾਪੇ ਹੋ ਜਾਂਦੇ ਆ। ਮਾਪੇ ਨਾ ਕਿਸੇ ਇੱਕ ਧੀ ਪੁੱਤ ਵੱਲ ਦੇ ਹੀ ਹੋ ਕੇ ਨਿਭ ਰਹੇ ਨੇ। ਅੱਜ ਦੇ ਸਮੇਂ ਦੇ ਵਿੱਚ ਜਿਹੜੇ ਬਹੁਤੇ ਮਾਪੇ ਨੇ ਉਹ ਅਜਿਹਾ ਕਰ ਰਹੇ ਨੇ। ਪਿੱਛੇ ਕਾਰਨ ਇਹਦੇ ਬਹੁਤ ਸਾਰੇ ਹੋ ਸਕਦੇ ਆ, ਪਰ ਫਿਰ ਇੱਥੇ ਦੂਜੀ ਸਮੱਸਿਆ ਜਿਹੜੀ ਸ਼ੁਰੂ ਹੁੰਦੀ ਹੈ ਕਿ ਬਹੁਤ ਸਾਰੇ ਸੁਨੇਹੇ ਇਸ ਤਰ੍ਹਾਂ ਦੇ ਆਏ ਹੋਏ ਸੀਗੇ ਕਿ ਭੈਣੇ ਸਾਡੇ ਭੈਣ ਭਰਾ ਹੀ ਸਾਡਾ ਹੱਕ ਖਾ ਗਏ, ਸਾਡੇ ਮਾਂ ਪਿਓ ਨੇ ਹੀ ਸਾਡਾ ਹੱਕ ਖਾ ਲਿਆ, ਸਾਨੂੰ ਕੁਛ ਨਹੀਂ ਦਿੱਤਾ, ਅਸੀਂ ਸਾਰੀ ਜ਼ਿੰਦਗੀ ਉਸ ਘਰ ਦੇ ਵਿੱਚ ਕਮਾਇਆ ਤੇ ਹੁਣ ਅਸੀਂ ਖਾਲੀ ਹੱਥ ਹਾਂ, ਅਸੀਂ ਕੀ ਕਰੀਏ। ਇਹ ਇਕੱਲੀ ਸਾਡੇ ਇੱਥੇ ਰਹਿਣ ਵਾਲੇ ਲੋਕਾਂ ਦੀ ਸਮੱਸਿਆ ਨਹੀਂ, ਖਾਸ ਕਰਕੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਆ ਨਾ, ਉਹਨਾਂ ਦੇ ਨਾਲ ਵੀ ਅਜਿਹਾ ਹੁੰਦਾ ਕਿ ਪਿੰਡ ਨੂੰ ਸਾਰੀ ਰਕਮ ਭੇਜੀ ਜਾਂਦੇ ਆ ਤੇ ਪਿੱਛੇ ਜਦੋਂ ਮੁੜ ਕੇ ਆਉਂਦੇ ਆ ਤਾਂ ਸਾਰਾ ਕੁਝ ਪਿੰਡ ਵਾਲਿਆਂ ਦਾ ਹੀ ਹੁੰਦਾ। ਇਹ ਜਿਹੜਾ ਵਰਤਾਰਾ ਹੈ ਨਾ, ਇਹ ਆਮ ਸਾਡੇ ਆਲੇ ਦੁਆਲੇ ਅਸੀਂ ਦੇਖ ਰਹੇ ਹਾਂ, ਇਹ ਸਾਰਾ ਕੁਝ ਚੱਲ ਰਿਹਾ ਹੈ। ਜੇ ਤੁਹਾਡਾ ਕਿਸੇ ਨੇ ਹੱਕ ਖਾਇਆ ਨਾ, ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸੂੰਗੀ, ਉਹ ਗੱਲ ਤੁਹਾਨੂੰ ਬਹੁਤ ਸਕੂਨ ਦਊਗੀ ਤੇ ਯਕੀਨ ਮੰਨਿਓ ਇਹ ਜ਼ਿੰਦਗੀ ਦੀ ਸੱਚਾਈ ਹੈ ਕਿ ਅਜਿਹਾ ਸੱਚਮੁੱਚ ਹੁੰਦਾ ਏ। ਅਧਿਆਤਮ ਦੇ ਵਿੱਚ, ਗੁਰਬਾਣੀ ਦੇ ਵਿੱਚ ਨਾ ਸਾਡੀ ਹਰ ਗੱਲ ਦਾ ਜਵਾਬ ਹੈ। ਸਾਡੇ ਮਨ ਦੇ ਵਿੱਚ ਜਿਹੜੇ ਵੀ ਸਵਾਲ ਹੁੰਦੇ ਆ ਨਾ, ਜਿਹਨਾਂ ਦੇ ਜਵਾਬ ਸਾਨੂੰ ਕਿਤੋਂ ਨਹੀਂ ਮਿਲਦੇ, ਉਹਨਾਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਨਾ ਉਹ ਬਾਣੀ ਦੇ ਵਿੱਚ ਨੇ। ਤਾਂ ਜੇ ਕਿਸੇ ਨੇ ਤੁਹਾਡਾ ਹੱਕ ਖਾਧਾ ਨਾ, ਇੱਕ ਕੋਸ਼ਿਸ਼ ਕਰਿਓ ਕਦੇ ਕਿਸੇ ਨੂੰ ਮੂੰਹੋਂ ਬੋਲ ਕੇ ਬਦਦੁਆ ਨਾ ਦਿਓ, ਕਿਉਂਕਿ ਤੁਸੀਂ ਆਪਣੇ ਕਰਮ ਨਹੀਂ ਖਰਾਬ ਕਰਨੇ। ਮੇਰੇ ਬੀਜੀ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਮੂੰਹੋਂ ਬੋਲ ਕੇ ਨਾ ਕਦੇ ਕਿਸੇ ਨੂੰ ਬਦਦੁਆ ਨਾ ਦਿਓ, ਜਿਹੜੀ ਤੁਹਾਡੀਆਂ ਆਂਦਰਾਂ ਚੋਂ ਦੁਰਸੀਸ ਨਿਕਲਦੀ ਹੈ ਨਾ, ਉਹਦੀ ਸੱਟ ਬੜੀ ਡੂੰਘੀ ਹੁੰਦੀ ਹੈ। ਤੁਸੀਂ ਇੱਕ ਬੰਦੇ ਲਈ ਸਭ ਕੁਝ ਕਰ ਲਿਆ, ਤੁਸੀਂ ਉਹਦੇ ਲਈ ਹਰ ਹੱਦ ਤੱਕ ਕਰਕੇ ਦੇਖ ਲਿਆ, ਤੁਸੀਂ ਉਹਦੇ ਲਈ ਹਰ ਵਾਹ ਲਾ ਲਈ, ਉਹ ਬੰਦਾ ਤੁਹਾਡਾ ਨਹੀਂ ਬਣਿਆ ਨਾ, ਉਹਨੇ ਨਹੀਂ ਬਣਨਾ, ਉਹ ਨਹੀਂ ਸੁਧਰਿਆ ਤੇ ਉਹਨੇ ਸੁਧਰਨਾ ਵੀ ਨਹੀਂ ਹੈਗਾ। ਕੁਝ ਬੰਦੇ ਇਸ ਕਰਕੇ ਬੰਦੇ ਦੀ ਪਹੁੰਚ ਤੋਂ ਬਾਹਰ ਹੁੰਦੇ ਆ ਕਿਉਂਕਿ ਉਹਨਾਂ ਲਈ ਰੱਬ ਨੇ ਆਪਣੀ ਚਪੇੜ ਸਾਂਭ ਕੇ ਰੱਖੀ ਹੁੰਦੀ ਆ। ਇਹ ਜ਼ਿੰਦਗੀ ਦੀ ਬਹੁਤ ਵੱਡੀ ਸੱਚਾਈ ਹੈ। ਇਤਿਹਾਸ ਪੜ੍ਹ ਲਓ ਤੁਸੀਂ, ਖਾਸ ਕਰਕੇ ਜੇ ਅਸੀਂ ਸਿੱਖ ਇਤਿਹਾਸ ਪੜ੍ਹਦੇ ਹਾਂ ਨਾ, ਅਜਿਹੀਆਂ ਅਨੇਕਾਂ ਉਦਾਹਰਨਾਂ ਮਿਲ ਜਾਣਗੀਆਂ ਕਿ ਜਿਨ੍ਹਾਂ ਨੇ ਵੀ ਦੂਜਿਆਂ ਦੇ ਹੱਕ ਖਾਧੇ, ਦੂਜਿਆਂ ਨਾਲ ਧੱਕਾ ਕਰਿਆ, ਦੂਜਿਆਂ ਦੇ ਹੱਕਾਂ ਦਾ ਘਾਣ ਕਰਿਆ, ਉਹਨਾਂ ਨੂੰ ਉਹ ਸਾਰਾ ਕੁਝ ਵਰਤਣਾ ਨਹੀਂ ਮਿਲਿਆ ਹੈਗਾ। ਔਲਾਦ ਮਾੜੀ ਨਿਕਲ ਗਈ, ਤੁਸੀਂ ਕੀ ਕਰੋਗੇ? ਇਹ ਜ਼ਮੀਨ ਜਾਇਦਾਦਾਂ, ਧਨ ਦੌਲਤਾਂ, ਇਹ ਸਾਡੀ ਕਮਾਈ ਨਹੀਂ ਹੁੰਦੀ। ਸਾਡੀ ਕਮਾਈ ਹੁੰਦੀ ਹੈ ਸਾਡੀ ਔਲਾਦ। ਜੇ ਉਹੀ ਮਾੜੀ ਨਿਕਲ ਗਈ ਫੇਰ ਕੀ ਕਰ ਲਓਗੇ? ਸਭ ਕੁਝ ਇੱਥੇ ਧਰਿਆ ਧਰਾਇਆ ਰਹਿ ਜਾਂਦਾ ਹੈ।
ਕਿਉਂਕਿ ਬਾਣੀ ਇਹ ਚੀਜ਼ ਕਹਿੰਦੀ ਹੈ, ਬਾਣੀ ਕਹਿੰਦੀ ਹੈ ਕਿ ਕੁਝ ਲੋਕਾਂ ਦੀ ਆਦਤ ਹੁੰਦੀ ਹੈ, ਉਹ ਆਪਣੇ ਨਿਆਣਿਆਂ ਦੀ ਪਰਵਰਿਸ਼ ਕਰਨ ਦੇ ਲਈ, ਆਪਣੇ ਨਿਆਣਿਆਂ ਦਾ ਢਿੱਡ ਪਾਲਣ ਦੇ ਲਈ ਦੂਜੇ ਦੇ ਨਿਆਣਿਆਂ ਦਾ ਹੱਕ ਖੋਹੰਦੇ ਨੇ, ਦੂਜਿਆਂ ਦੀ ਬੁਰਕੀ ਖੋਹੰਦੇ ਆ। ਠੀਕ ਹੈ, ਤਾਂ ਬਾਣੀ ਮੁਤਾਬਕ ਉਹ ਕਹਿੰਦੇ ਫਿਰ ਉਹ ਬੰਦਾ ਨਾ ਸੂਰ ਦੀ ਜੂਨੇ ਆਉਂਦਾ। ਕਦੇ ਸੂਰ ਨੂੰ ਦੇਖਿਓ, ਉਹ ਆਪਣੇ ਨਿਆਣੇ ਹੀ ਚੱਟੀ ਜਾਂਦਾ। ਉਹ ਜਿਸ ਮਰਜ਼ੀ ਹਾਲ ਦੇ ਵਿੱਚ ਹੈ, ਉਹ ਆਪਣੇ ਜਵਾਕ ਹੀ ਚੱਟੀ ਜਾਂਦਾ। ਕਿਉਂਕਿ ਬਾਣੀ ਕਹਿੰਦੀ ਦੂਜਿਆਂ ਦਾ ਨੋਚ ਨੋਚ ਕੇ, ਦੂਜਿਆਂ ਦਾ ਹੱਕ ਖਾ ਕੇ ਮਹਿਲ ਖੜਾ ਕੀਤਾ ਨਾ, ਦਸਾਂ ਨੌਹਾਂ ਦੀ ਕਿਰਤ ਕਮਾਈ ਨਾਲ ਨਹੀਂ ਕੀਤਾ, ਦੂਜਿਆਂ ਦਾ ਹੱਕ ਖਾ ਕੇ ਕੀਤਾ। ਤੇ ਜਿਸ ਵੇਲੇ ਇਸ ਸੰਸਾਰ ਤੋਂ ਅਜਿਹੇ ਬੰਦੇ ਜਾਂਦੇ ਨੇ, ਉਦੋਂ ਬਾਅਦ ਵੀ ਉਹਨਾਂ ਦੀ ਆਤਮਾ ਉਹਨਾਂ ਹੀ ਘਰਾਂ ਦੇ ਵਿੱਚ, ਉਹਨਾਂ ਹੀ ਮਹਿਲਾਂ ਦੇ ਵਿੱਚ ਭਟਕਦੀ ਫਿਰਦੀ ਹੈ। ਕਿਉਂਕਿ ਉਹ ਕਹਿੰਦੇ ਆ ਨਾ ਕਿ ਹੱਕ ਦੀ ਕਮਾਈ ਨਹੀਂ ਹੁੰਦੀ ਉਹਦੇ ਵਿੱਚ। ਤੇ ਬਾਣੀ ਕਹਿੰਦੀ ਹੈ ਕਿ ਤੈਨੂੰ ਬੜਾ ਪਿਆਰ ਹੈ ਨਾ ਮਹਿਲਾਂ ਦੇ ਨਾਲ, ਤੇ ਲੈ ਫਿਰ ਇੱਥੇ ਹੀ ਭਟਕਦਾ ਰਹਿ। ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹੜੇ ਬੰਦੇ ਨੂੰ ਬਹੁਤਾ ਪਿਆਰ ਜਿਹੜਾ ਨਾ ਉਹ ਮਾਇਆ ਦੇ ਨਾਲ ਹੋ ਜਾਵੇ, ਪੈਸੇ ਦੇ ਨਾਲ ਹੋ ਜਾਵੇ, ਉਹ ਬੰਦਾ ਕਹਿੰਦੇ ਸੱਪ ਦੀ ਜੂਨੇ ਪੈਂਦਾ। ਉਹ ਪੈਂਦਾ ਨਹੀਂ, ਐਕਚੁਅਲ ਦੇ ਵਿੱਚ ਉਹ ਬੰਦਾ ਸੱਪ ਦੀ ਜੂਨੇ ਪਿਆ ਹੁੰਦਾ। ਪਤਾ ਕਿਉਂ? ਕਿਉਂਕਿ ਸੱਪ ਦੀ ਇੱਕ ਫਿਤਰਤ ਹੁੰਦੀ ਹੈ, ਉਹ ਡੰਗ ਮਾਰਦਾ ਹੈ, ਤੇ ਅਜਿਹੇ ਬੰਦੇ ਦੀ ਵੀ ਇਹੀ ਫਿਤਰਤ ਹੁੰਦੀ ਹੈ। ਜਿਹੜਾ ਵੀ ਉਹਦੇ ਨੇੜੇ ਲੱਗ ਗਿਆ, ਜਿਹੜਾ ਵੀ ਉਹਦੀ ਗ੍ਰਿਫਤ ਦੇ ਵਿੱਚ ਆ ਗਿਆ, ਉਹਨੇ ਹਰੇਕ ਨੂੰ ਡੰਗਣਾ, ਇਹ ਤੋਂ ਵੀ ਖਾ ਲਾਂ, ਉਹ ਤੋਂ ਵੀ ਖਾ ਲਾਂ, ਉਹਦਾ ਵੀ ਪੈਸਾ ਮੇਰੇ ਕੋਲ ਆ ਜੇ। ਠੀਕ ਹੈ, ਤਾਂ ਅਜਿਹਾ ਬੰਦਾ ਸੱਪ ਦੀ ਜੂਨੇ ਆਲਰੇਡੀ ਪਿਆ ਹੋਇਆ, ਉਹਨੇ ਪੈਣਾ ਨਹੀਂ ਹੈਗਾ। ਤੇ ਜਿਹੜਾ ਬੰਦਾ ਸੱਪ ਦੀ ਜੂਨੇ ਪਿਆ ਹੋਇਆ ਨਾ, ਉਦੋਂ ਬਦਕਿਸਮਤ ਬੰਦਾ ਇਸ ਦੁਨੀਆ ਦੇ ਉੱਤੇ ਕੋਈ ਹੈ ਨਹੀਂ। ਸੱਪ ਨੂੰ ਤੁਸੀਂ ਦੇਖਿਓ, ਹਮੇਸ਼ਾ ਚੰਦਨ ਦੇ ਪੇੜ ਦੇ ਉੱਤੇ, ਇਹ ਜਿਹੜਾ ਪੇੜ ਹੈ ਨਾ, ਉਹਦੇ ਉੱਤੇ ਲਿਪਟਦਾ ਹੈ। ਤੇ ਉਹਦੇ ਲਿਪਟਣ ਦਾ ਉੱਥੇ ਕਾਰਨ ਪਤਾ ਕੀ ਹੈ? ਚੰਦਨ ਠੰਡਾ ਹੁੰਦਾ ਹੈ, ਚੰਦਨ ਉਹਨੂੰ ਠੰਡਕ ਦਿੰਦਾ ਹੈ। ਤੇ ਸੱਪ ਨੂੰ ਕਦੇ ਵੀ ਜਿਹੜੀ ਹੈ ਆਰਾਮ ਨਹੀਂ ਮਿਲਦਾ, ਸਕੂਨ ਨਹੀਂ ਮਿਲਦਾ। ਜਿੰਨੀ ਜ਼ਹਿਰ ਉਹਦੇ ਅੰਦਰ ਹੁੰਦੀ ਹੈ ਨਾ, ਉਹ ਜ਼ਹਿਰ ਉਹਨੂੰ ਅੰਦਰੋਂ ਹਰ ਵੇਲੇ ਸਾੜਦੀ ਰਹਿੰਦੀ ਹੈ। ਇਹ ਜ਼ਹਿਰ ਖਤਮ ਕਰਦੀ ਹੈ ਉਹਨੂੰ ਹਰ ਵੇਲੇ ਅੰਦਰੋਂ। ਕਿਸੇ ਇਨਸਾਨ ਦੇ ਛੋਟਾ ਜਿਹਾ ਜਿਹੜਾ ਸੱਪ ਉਹ ਕੱਟ ਜਵੇ ਨਾ ਥੋੜਾ ਜਿਹਾ, ਉਹ ਜਾਨਲੇਵਾ ਹੋ ਸਕਦਾ। ਬੰਦਾ ਕਿੰਨਾ ਤੜਫਦਾ ਹੈ, ਉਹਦੀ ਜ਼ਹਿਰ ਕਿੰਨੀ ਖਤਰਨਾਕ ਹੁੰਦੀ ਹੈ। ਤੇ ਉਹਦੇ ਬਾਰੇ ਸੋਚੋ ਜਿਹੜਾ ਹਰ ਵੇਲੇ ਇੰਨੀ ਜ਼ਹਿਰ ਅੰਦਰ ਲਈ ਫਿਰਦਾ ਹੈ। ਤੇ ਉਹ ਬੰਦੇ ਅਜਿਹੀ ਜੂਨ ਜਿਹੜੀ ਹੈ ਉਹ ਹੰਢਾਉਂਦੇ ਨੇ। ਅਜਿਹੇ ਮਾਪੇ ਵੀ ਜਿਹੜੇ ਹੁੰਦੇ ਆ ਨਾ, ਜਿਹੜੇ ਇੱਕ ਹੀ ਔਲਾਦ ਦੀ ਹੋ ਕੇ, ਇੱਕ ਹੀ ਪਾਸੇ ਦਾ ਹੋ ਕੇ ਸੋਚਦੇ ਆ, ਬਣਦਾ ਅਖੀਰ ਦੇ ਵਿੱਚ ਉਹਨਾਂ ਦਾ ਵੀ ਕੁਝ ਨਹੀਂ, ਜਿਨ੍ਹਾਂ ਨੇ ਇੱਕੋ ਔਲਾਦ ਦੇ ਬਾਰੇ ਸੋਚਿਆ ਹੁੰਦਾ, ਕਿਉਂਕਿ ਇੱਕ ਪਾਸਾ ਤਾਂ ਉਹ ਪਹਿਲਾਂ ਹੀ ਖਤਮ ਕਰ ਚੁੱਕੇ ਹੁੰਦੇ ਆ ਤੇ ਦੂਜੇ ਪਾਸੇ ਜੋਗੇ ਹੀ ਹੁੰਦੇ ਆ। ਫਿਰ ਬਾਅਦ ਦੇ ਵਿੱਚ ਦੂਜੇ ਪਾਸਿਓਂ ਛਿੱਤਰ ਵੀ ਪੈਣ ਨਾ, ਮੁੜ ਕੇ ਉਸ ਪਾਸੇ ਆਉਣ ਜੋਗੇ ਨਹੀਂ ਰਹਿੰਦੇ, ਕਿਉਂਕਿ ਉਹਨੂੰ ਤਾਂ ਉਹ ਹੱਥੀਂ ਬੰਦ ਕਰਕੇ ਗਏ ਹੁੰਦੇ ਨੇ। ਠੀਕ ਹੈ, ਤਾਂ ਇਸ ਕਰਕੇ ਇਹ ਸੋਚ ਕੇ ਉਦਾਸ ਨਹੀਂ ਹੋਣਾ ਕਿ ਤੁਹਾਡੇ ਨਾਲ ਜਿਹੜਾ ਹੈ ਉਹ ਧੱਕਾ ਹੋ ਗਿਆ, ਤੁਹਾਡਾ ਹੱਕ ਕਿਸੇ ਨੇ ਮਾਰ ਲਿਆ। ਜਿੰਨੀਆਂ ਵੀ ਮਰਜ਼ੀ ਔਖੀਆਂ ਸਥਿਤੀਆਂ ਹੋਣ, ਵਾਹਿਗੁਰੂ ਪ੍ਰੀਖਿਆ ਲੈ ਸਕਦਾ ਹੈ ਪਰਮਾਤਮਾ, ਪਰ ਉਹ ਕਦੇ ਵੀ ਕਿਸੇ ਨੂੰ ਉਸ ਔਖੇ ਵੇਲੇ ਦੇ ਵਿੱਚ ਛੱਡਦਾ ਨਹੀਂ ਹੈਗਾ। ਸਮਾਂ ਚਾਹੇ ਚੰਗਾ ਹੋਵੇ ਚਾਹੇ ਮਾੜਾ, ਇਹਦੀ ਇੱਕ ਖਾਸੀਅਤ ਹੈ ਕਿ ਇਹ ਬਦਲ ਜਾਂਦਾ ਹੈ। ਸਮਾਂ ਬਦਲਦਾ ਜ਼ਰੂਰ ਹੈ, ਹਰ ਕਿਸੇ ਦਾ ਬਦਲਦਾ ਹੈ, ਤੁਹਾਡਾ ਵੀ ਬਦਲੇਗਾ।
ਹੋ ਸਕਦਾ ਹੈ ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਨੇ, ਕੋਈ ਬੋਲ ਕੇ ਦੱਸ ਦਿੰਦਾ ਹੈ ਨਾ, ਹੋ ਸਕਦਾ ਮੇਰੇ ਘਰ 'ਚ ਇਸ ਤੋਂ ਵੀ ਜ਼ਿਆਦਾ ਪਰੇਸ਼ਾਨੀਆਂ ਹੋਣ, ਪਰ ਮੈਂ ਕਹਿ ਹੀ ਨਾ ਰਹੀ ਹੋਵਾਂ, ਠੀਕ ਹੈ। ਤਾਂ ਇਹ ਨਾ ਸੋਚੋ ਕਿ ਇਹ ਸਿਰਫ ਤੁਹਾਡੇ ਹੀ ਘਰ ਦੀ ਗੱਲ ਹੈ, ਘਰੋਂ ਘਰੀ ਇਹੀ ਕੁਝ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਪਰ ਇਹ ਚੀਜ਼ ਸੋਚੋ ਕਿ ਜੋ ਕੁਝ ਵੀ ਹੋ ਰਿਹਾ ਨਾ, ਸਭ ਕੁਝ ਉਸ ਪਰਮਾਤਮਾ ਦੀ ਮਰਜ਼ੀ ਦੇ ਵਿੱਚ ਹੈ, ਸਭ ਕੁਝ ਉਹਦੀ ਰਜ਼ਾ ਦੇ ਵਿੱਚ ਹੈ, ਉਹ ਤੋਂ ਕੁਝ ਵੀ ਬਾਹਰ ਨਹੀਂ ਹੈਗਾ। ਜੇ ਤੁਹਾਡਾ ਕਿਸੇ ਨੇ ਹੱਕ ਖਾਧਾ ਹੈ ਨਾ, ਤਾਂ ਤੁਸੀਂ ਉਹਨੂੰ ਇੱਥੇ ਹੀ ਭਰਦਾ ਦੇਖੋਗੇ। ਕਈ ਲੋਕੀ ਕਹਿ ਦਿੰਦੇ ਆ ਕਿ ਫਲਾਣੇ ਨੇ ਤਾਂ ਇੰਨਾ ਫਲਾਣੇ ਦਾ ਖਾਧਾ, ਉਹਨੇ ਉਹਦਾ ਵੀ ਪੈਸਾ ਖਾਧਾ, ਉਹਨੇ ਉਹਦਾ ਵੀ ਪੈਸਾ ਖਾਧਾ, ਉਹਦਾ ਹੋਇਆ ਤਾਂ ਕੁਝ ਹੈ ਨਹੀਂ, ਹਲੇ ਤਾਂ ਫਲ ਰਿਹਾ ਹੈ। ਪਰ ਸਿਆਣੇ ਕਹਿੰਦੇ ਹੁੰਦੇ ਆ ਨਾ ਕਈ ਵਾਰ, ਉਹ ਕਹਿੰਦੇ ਕਿ ਫਿਰ ਫਲਾਣੇ ਬੰਦੇ ਨੂੰ ਵੀ ਬਦਦੁਆ ਦਿੱਤੀ ਕਿ ਤੇਰਾ ਭਰ ਕੇ ਬੇੜਾ ਡੁੱਬੇ, ਕੀ ਪਤਾ ਹਲੇ ਉਹ ਭਰ ਰਿਹਾ ਹੋਵੇ, ਜਦੋਂ ਡੁੱਬੇਗਾ ਉਦੋਂ ਕਹਿੰਦੇ ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਉਹਦੇ ਪੈਂਦੀਆਂ ਦੇਖੋ। ਇੱਕ ਜਿਹੜੀ ਨਿੱਕੀ ਜਿਹੀ ਉਦਾਹਰਣ ਮੇਰੇ ਬੀਜੀ ਸਾਨੂੰ ਨਿੱਕੇ ਹੁੰਦਿਆਂ ਨੂੰ ਦਿੰਦੇ ਹੁੰਦੇ ਸੀ, ਉਹ ਇਹ ਸੀ ਕਿ ਕਹਿੰਦੇ ਕਿ ਇੱਕ ਬੇਰੀ ਸੀ ਕਿਸੇ ਰਸਤੇ ਦੇ ਵਿੱਚ, ਤੇ ਉਹ ਹਰ ਆਉਂਦੇ ਜਾਂਦੇ ਦੇ ਜਿਹੜਾ ਹੈ ਨਾ ਉਹ ਕੰਡੇ ਉਹਦੇ ਪੈਰਾਂ ਦੇ ਵਿੱਚ ਵੱਜਦੇ ਸੀ, ਤੇ ਤੇਜ਼ ਹਵਾ ਚੱਲਣ ਲੱਗ ਜਾਂਦੀ, ਜਦੋਂ ਕੋਈ ਨਿਕਲਦਾ ਉੱਥੋਂ ਤਾਂ ਉਹ ਵਿੱਚ ਫਸ ਕੇ ਕੱਪੜੇ ਵੀ ਪਾਟ ਜਾਂਦੇ, ਸੱਟਾਂ ਵੀ, ਜਿਵੇਂ ਲੋਕਾਂ ਦੇ ਕੰਡੇ ਵੀ ਚੁਭਦੇ, ਠੀਕ ਹੈ, ਬੜੇ ਪਰੇਸ਼ਾਨ ਸੀ ਲੋਕੀ। ਤਾਂ ਕੋਈ ਮਹਾਂਪੁਰਸ਼ ਉੱਥੋਂ ਨਿਕਲੇ ਤੇ ਉਹਨਾਂ ਨੂੰ ਕਿਹਾ, ਉਹਨਾਂ ਦੇ ਜਦੋਂ ਉਹ ਕੰਡੇ ਚੁਭੇ ਤਾਂ ਉਹਨਾਂ ਨੇ ਕਿਹਾ, ਭਾਈ ਫਲ ਫੁੱਲ, ਤੂੰ ਵਧ ਫੁੱਲ, ਹਨਾ। ਜਿਹੜੇ ਨਾਲ ਸਾਥੀ ਸੀ ਉਹ ਬੜੇ ਹੈਰਾਨ ਹੋਏ। ਉਹ ਕਹਿੰਦੇ ਕਿ ਬਾਬਾ ਜੀ, ਉਹਨੇ ਸਾਡੇ ਕੱਪੜੇ ਪਾੜਤੇ, ਸਾਡੇ ਕੰਡੇ ਚੁੱਭ ਗਏ, ਤੁਸੀਂ ਇਸ ਬੇਰੀ ਨੂੰ ਫਿਰ ਵੀ ਅਸੀਸ ਦਿੱਤੀ ਹੈ ਕਿ ਵਧ ਫੁੱਲ। ਤਾਂ ਉਹ ਮਹਾਂਪੁਰਸ਼ ਕਹਿਣ ਲੱਗੇ ਕਿ ਇਹ ਨਾ ਪਾਪ ਦੀ ਬੇਰੀ ਹੈ, ਇਹ ਵਧੂਗੀ ਫੁੱਲੂਗੀ, ਇਹਨੇ ਇੱਕ ਦਿਨ ਆਪਣੇ ਭਾਰ ਦੇ ਨਾਲ ਹੀ ਡਿੱਗ ਪੈਣਾ। ਇਸ ਲਈ ਜੇ ਕਿਸੇ ਨੇ ਤੁਹਾਡਾ ਹੱਕ ਖਾ ਲਿਆ ਨਾ, ਤੁਹਾਡੇ ਨਿਆਣਿਆਂ ਦਾ ਹੱਕ ਖਾ ਲਿਆ, ਕੁਛ ਨਹੀਂ ਹੋਇਆ। ਆਪਣੇ ਬੱਚਿਆਂ ਦੇ ਉੱਤੇ ਕੰਮ ਕਰੋ, ਆਪਣੇ ਬੱਚਿਆਂ ਦੇ ਉੱਤੇ ਫੋਕਸ ਕਰੋ। ਤੇ ਹਾਂ, ਇੱਕ ਬਹੁਤ ਵੱਡੀ ਸੱਚਾਈ, ਆਪਣੇ ਬੱਚਿਆਂ ਨੂੰ ਇਸ ਹਕੀਕਤ ਤੋਂ ਰੂਬਰੂ ਜ਼ਰੂਰ ਕਰਾਇਓ ਕਿ ਜਿਹੜੇ ਤੁਹਾਡੇ ਮਾਪਿਆਂ ਦੇ ਨਹੀਂ ਹੋਏ, ਉਹ ਤੁਹਾਡੇ ਕਿੱਥੋਂ ਹੋਣੇ ਆ। ਆਪਣੇ ਬੱਚਿਆਂ ਦੇ ਉੱਤੇ ਕੰਮ ਕਰੋ, ਨਿਆਣਿਆਂ ਨੂੰ ਅਸਲੀਅਤ ਦਿਖਾਓ ਆਪਣੇ ਪਰਸਾਂ ਦੀ, ਆਪਣੇ ਬੋਝਿਆਂ ਦੀ, ਕਿ ਹੁਣ ਅਸੀਂ ਓਨੇ ਜੋਗੇ ਨਹੀਂ ਹੈਗੇ, ਸਾਡੇ ਨਾਲ ਧੱਕਾ ਹੋ ਚੁੱਕਿਆ ਹੈ। ਬੱਚੇ ਉਹ ਨਾ ਬਹੁਤ ਸਮਝਦਾਰ ਹੁੰਦੇ ਆ, ਬਹੁਤ ਸਿਆਣੇ ਹੁੰਦੇ ਆ, ਤੇ ਉਹ ਛੇਤੀ ਹੀ ਸਮਝ ਲੈਂਦੇ ਆ ਸਥਿਤੀਆਂ ਨੂੰ, ਤੇ ਉਹਨਾਂ ਸਥਿਤੀਆਂ ਨੂੰ ਬਦਲਣ ਦੇ ਲਈ ਉਹ ਮਿਹਨਤ ਵੀ ਕਰਨੀ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿਸ ਕੰਫਰਟ ਜ਼ੋਨ ਦੇ ਵਿੱਚ ਉਹ ਰਹੇ ਨੇ, ਉਹ ਕੰਫਰਟ ਜ਼ੋਨ ਹੁਣ ਉਹਨਾਂ ਕੋਲ ਨਹੀਂ ਰਿਹਾ ਹੈਗਾ, ਤੇ ਇਹਨਾਂ ਸਥਿਤੀਆਂ ਨੂੰ ਬਦਲਣ ਲਈ ਉਹਨਾਂ ਨੂੰ ਮਿਹਨਤ ਕਰਨੀ ਪੈਣੀ ਆ। ਤਾਂ ਬੱਚੇ ਜਿਹੜੇ ਆ ਨਾ, ਉਹ ਕਦੇ ਗਲਤ ਰਸਤੇ ਦੇ ਉੱਤੇ ਨਹੀਂ ਜਾਂਦੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।